ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਤਿੰਨੇ ਹੀ ਪੁਲਿਸ ਦੀ ਵੱਡੀ ਕਾਰਵਾਈ ਨਾਲ ਜੁੜੀਆਂ ਨੇ। ਤੇ ਪਹਿਲੀ ਵੱਡੀ ਖਬਰ ਹੈ, ਪੰਜਾਬ ਪੁਲਿਸ ਨੇ ਅੱਜ ਫੇਰ ਵੱਡਾ ਦਾਅਵਾ ਕੀਤਾ ਹੈ ਕਿ ਭਾਰੀ ਮਾਤਰਾ ਦੇ ਵਿੱਚ ਅੱਜ ਫੇਰ ਨਸ਼ਾ ਫੜਿਆ ਗਿਆ, ਨਸ਼ਾ ਤਸਕਰ ਫੜੇ ਗਏ ਨੇ। ਪੂਰੀ ਜਾਣਕਾਰੀ ਅੱਗੇ ਦਿੰਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਇੱਕ MLA ਨੂੰ ਗਿਰਫਤਾਰ ਕੀਤਾ ਗਿਆ ਹੈ। MLA ਦੇ ਉੱਪਰ ਛਾਪਾ ਮਾਰਿਆ ਗਿਆ ਔਰ ਉਸ ਨੂੰ ਪੈਸਿਆਂ ਦੀਆਂ ਪੰਡਾਂ ਦੇ ਨਾਲ ਗਿਰਫਤਾਰ ਕੀਤਾ ਗਿਆ। ਕਰੋੜਾਂ ਰੁਪਈਆ ਕੈਸ਼ ਉਹਦੇ ਕੋਲੋਂ ਬਰਾਮਦ ਕੀਤਾ ਗਿਆ, ਸੋਨੇ ਦੇ ਬਿਸਕੁਟ ਬਰਾਮਦ ਕਰਨ ਦਾ ਦਾਅਵਾ ਹੈ ਔਰ ਨਾਲ ਦੀ ਨਾਲ ਉਹਦੇ ਕੋਲੋਂ ਹੋਰ ਵੀ ਕਈ ਤਰ੍ਹਾਂ ਦਾ ਮਾਲ ਬਰਾਮਦ ਕਰਨ ਦਾ ਦਾਅਵਾ ਕੀਤਾ ਜਾ ਰਿਹਾ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਪੰਜਾਬ ਪੁਲਿਸ ਨੇ ਅੱਜ ਫਿਰ ਇੱਕ ਇਨਕਾਊਂਟਰ ਕਰਨ ਦਾ ਦਾਅਵਾ ਕੀਤਾ ਹੈ ਤੇ ਪੁਲਿਸ ਨੇ ਦਾਅਵਾ ਕੀਤਾ ਕਿ ਦੋ ਜਣਿਆਂ ਦਾ ਐਨਕਾਊਂਟਰ ਕਰਕੇ ਗੋਲੀਆਂ ਮਾਰੀਆਂ ਨੇ। ਉਹ ਵੀ ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ, ਚਰਚਾ ਕਰਾਂਗੇ। ਬੇਨਤੀ ਹੈ, ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਆ ਕਰੋ। ਤੇ ਇੱਕ ਛੋਟੀ ਜਿਹੀ ਬੇਨਤੀ ਸਭ ਤੋਂ ਪਹਿਲਾਂ ਕਿ ਆਪਣੇ ਚੈਨਲ ਨੂੰ ਜੇ ਅਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ ਤੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਉਸ ਨੂੰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਜ਼ਰੂਰੀ ਮੁੱਦੇ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਜਾਵੇ। ਪਹਿਲੀ ਵੱਡੀ ਖਬਰ ਹੈ ਕਿ ਇੱਕ MLA ਨੂੰ ਗ੍ਰਿਫਤਾਰ ਕੀਤਾ ਗਿਆ ਹੈ। MLA ਨੂੰ ED ਨੇ ਛਾਪਾ ਮਾਰ ਕੇ ਗ੍ਰਿਫਤਾਰ ਕੀਤਾ ਹੈ। ਇਹ MLA Karnataka ਦਾ ਦੱਸਿਆ ਜਾ ਰਿਹਾ ਹੈ, ਕਾਂਗਰਸ ਪਾਰਟੀ ਦਾ MLA ਹੈ ਔਰ ਇਹਦਾ ਨਾਂ KC Varinder ਦੱਸਿਆ ਜਾ ਰਿਹਾ ਹੈ। ਔਰ ਜਿਹੜਾ ਦੋਸ਼ ਇਹਦੇ ਉੱਪਰ ਲਾਇਆ ਜਾ ਰਿਹਾ ਹੈ, ਉਹ ਇਹ ਹੈ ਕਿ ਇਹਦੇ ਕੋਲ ਛਾਪਾ ਜਦੋਂ ਵੱਜਿਆ ਤਾਂ ਇਹਦੇ ਕੋਲੋਂ ਪੰਡਾਂ ਪੈਸਿਆਂ ਦੀਆਂ ਬਰਾਮਦ ਹੋਈਆਂ। 12 ਕਰੋੜ ਰੁਪਈਆ ਕੈਸ਼ ਇਹਦੀਆਂ ਅਲਮਾਰੀਆਂ ਚੋਂ ਬਰਾਮਦ ਹੋਇਆ। ਆ ਫੋਟੋ ਜਿਹੜੀ ਲੱਗੀ ਹੋਈ ਆ ਸਾਈਡ ਤੇ, ਇਹ ਉਸੇ ਰੁਪਈਆਂ ਦੇ ਢੇਰ ਦੀ ਫੋਟੋ ਹੈ ਜਿਹੜਾ ਉਹਦੇ ਕੋਲੋਂ ਫੜੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ। ਔਰ ਇਹਦੇ ਨਾਲ ਹੀ ਇਹ ਵੀ ਆ ਰਿਹਾ ਕਿ ਇਹਦੇ ਕੋਲੋਂ 6 ਕਰੋੜ ਦਾ ਸੋਨਾ, ਸੋਨੇ ਦੇ ਬਿਸਕੁਟ ਫੜੇ ਗਏ ਨੇ। ਤੇ ਨਾਲ ਦੀ ਨਾਲ ਇਹ ਵੀ ਹੈ ਕਿ 1 ਕਰੋੜ ਦੇ ਡਾਲਰ, ਇਹਦੇ ਨਾਲ ਹੋਰ ਵੀ ਕਈ ਲਗਜ਼ਰੀ ਕਾਰਾਂ, ਗੋਆ ਦੇ ਵਿੱਚ ਇਹਦੇ ਚੱਲਦੇ ਕਸੈਨੋ ਤੇ ਹੋਰ ਬੜਾ ਕੁਝ ED ਨੇ ਦੱਸਿਆ ਕਿ ਅਸੀਂ ਪ੍ਰਾਪਤ ਕੀਤਾ ਹੈ। ਤੇ ਇਹ ਸਾਰਾ ਕੁਝ ਇਹਦੇ ਕੋਲ ਕਿਵੇਂ ਬਣਿਆ? ਇੱਥੋਂ ਤੱਕ ਵੀ ਦੋਸ਼ ਹੈ ਕਿ 86 ਕਰੋੜ ਦੇ ਕਰੀਬ ਦਾ ਲੋਹਾ ਗੈਰ ਕਾਨੂੰਨੀ ਤਰੀਕੇ ਨਾਲ ਇਹਨੇ ਬਾਹਰ ਭੇਜਿਆ, ਕਿਉਂਕਿ ਉਹ ਲੋਹਾ ਦਾ ਕਾਰੋਬਾਰ ਕਰਦਾ ਹੈ। ਇਹ ਸਾਰੇ ਦੋਸ਼ ਉਹਦੇ ਤੇ ਲੱਗੇ ਨੇ। ਹੁਣ ਪੜਤਾਲ ਤੋਂ ਬਾਅਦ ਪਤਾ ਲੱਗੇਗਾ ਸੱਚਾਈ ਕੀ ਹੈ। ਪਰ ਇੱਕ ਗੱਲ ਮੈਂ ਇੱਥੇ ਸਪਸ਼ਟ ਕਹਿ ਦਿਆਂ ਕਿ ਬਹੁਤ ਵੱਡੀ ਗਿਣਤੀ ਰਾਜਨੇਤਾਵਾਂ ਨੇ ਤੇ MLA, MPਆਂ ਨੇ ਬਹੁਤ ਪੈਸਾ ਇਕੱਠਾ ਕੀਤਾ ਹੈ ਪਹਿਲਾਂ, ਦੇਖੋ, ਇਹ ਗੱਲ ਸੱਚ ਹੈ ਕਿ ਜਿਹੜਾ ਬੰਦਾ ਇੱਕ ਵਾਰੀ MLA, MP ਬਣ ਜਾਂਦਾ ਹੈ, ਪਤਾ ਨਹੀਂ ਕਿਵੇਂ ਬਾਅਦ ਦੇ ਵਿੱਚ ਉਹਨਾਂ ਕੋਲ ਇੰਨੀਆਂ ਵੱਡੀਆਂ ਵੱਡੀਆਂ ਜਾਇਦਾਦਾਂ ਇਕੱਠੀਆਂ ਹੋ ਜਾਂਦੀਆਂ ਨੇ, ਇੰਨੇ ਵੱਡੇ ਵੱਡੇ ਕਾਰੋਬਾਰ ਬਣ ਜਾਂਦੇ ਨੇ। ਜੇਕਰ ਹੁਣ ਤੱਕ ਬਣੇ ਹੋਏ ਸਾਰੇ MLA, ਐਮਪੀਆਂ ਤੇ ਮੰਤਰੀਆਂ ਦੀ ਜਾਇਦਾਦ ਦੀ ਜਾਂਚ ਕਰਾਈ ਜਾਵੇ ਤਾਂ ਬਹੁਤ ਕੁਝ ਸਾਹਮਣੇ ਆ ਸਕਦਾ ਹੈ। ਈਡੀ ਜਾਂ ਸੀਬੀਆਈ ਇੱਕ ਅੱਧੇ ਦੀ ਕਿਉਂ ਕਰਦੀ ਹੈ, ਸਾਰਿਆਂ ਦੀ ਕਿਉਂ ਨਹੀਂ ਕਰਦੀ? ਇਹ ਬਹੁਤ ਵੱਡਾ ਸਵਾਲ ਹੈ। ਦੇਖੋ, ਲੋਕਾਂ ਦਾ ਪੈਸਾ, ਲੋਕਾਂ ਦੀ ਮਿਹਨਤ ਦੀ ਕਮਾਈ ਦੇ ਉੱਪਰ ਜਿਹੜੇ ਟੈਕਸ ਲੱਗਦੇ ਨੇ, ਹਰ ਚੀਜ਼ ਖਰੀਦਣ ਵੇਲੇ ਟੈਕਸ ਦੇਣਾ ਪੈਂਦਾ, ਤਾਂ ਉਹ ਪੈਸਾ ਸਰਕਾਰ ਦੇ ਖਜ਼ਾਨਿਆਂ 'ਚ ਜਾਂਦਾ, ਤਾਂ ਉਹ ਪੈਸੇ 'ਚੋਂ ਫਿਰ ਵੱਡਾ ਪੈਸਾ ਜਿਹੜਾ ਉਹ ਐਦਾਂ ਹੀ ਖੁਰਦ-ਬੁਰਦ ਹੁੰਦਾ, ਗੁੰਮਸੁੰਮ ਹੁੰਦਾ, ਭ੍ਰਿਸ਼ਟਾਚਾਰ 'ਚ ਚਲਾ ਜਾਂਦਾ। ਤਾਂ ਬਹੁਤ ਤੁਸੀਂ ਵੀ ਵੇਖਿਆ ਹੋਣਾ, ਬੜੇ ਇਹੋ ਜਿਹੇ MLA, ਮੰਤਰੀ ਬਣੇ, ਜਿਨ੍ਹਾਂ ਨੂੰ ਜਦੋਂ ਤੁਸੀਂ ਪਹਿਲੀ ਵਾਰ ਜਿਤਾਇਆ ਹੋਣਾ, ਉਦੋਂ ਉਹਨਾਂ ਕੋਲੇ ਬਹੁਤਾ ਕੁਝ ਨਹੀਂ ਸੀ, ਪਰ ਜਦੋਂ ਉਹ ਜਿੱਤ ਗਏ ਇੱਕ ਵਾਰੀ, ਉਸ ਤੋਂ ਬਾਅਦ ਉਹਨਾਂ ਕੋਲ ਫਿਰ ਕਿਸੇ ਨੇ ਹਸਪਤਾਲ ਬਣਾ ਲਏ, ਕਿਸੇ ਨੇ ਕਾਲਜ ਖੋਲ੍ਹ ਲਏ, ਕਿਸੇ ਨੇ ਪੰਪ ਲਾ ਲਏ, ਕਿਸੇ ਨੇ ਸ਼ੈਲਰ ਲਾ ਲਏ, ਕਿਸੇ ਨੇ ਹੋਰ ਮਿੱਲਾਂ ਲਾ ਲਈਆਂ, ਜਗੀਰਾਂ ਖਰੀਦ ਲਈਆਂ, ਜ਼ਮੀਨਾਂ ਦੇ ਪੱਟੇ, ਵੱਡੀਆਂ ਵੱਡੀਆਂ ਕੋਠੀਆਂ। ਔਰ ਇਹ ਗੱਲ ਕਿਸੇ ਇੱਕ ਪਾਰਟੀ ਲਈ ਨਹੀਂ ਹੈਗੀ। ਇੱਥੇ ਬੜਾ ਕੁਝ ਗੜਬੜ ਚੌਥ ਚੱਲਦਾ ਪਿਆ। ਇਸ ਕਰਕੇ ਕਿਉਂਕਿ ਜਨਤਾ ਭੋਲੀ ਹੈ ਵਿਚਾਰੀ, ਜਨਤਾ ਦਾ ਧਿਆਨ ਨਹੀਂਗਾ ਤੇ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਜੋ ਮਰਜ਼ੀ ਕਰੀਏ। ਹੁਣ ਦੂਜੀ ਖਬਰ ਜਿਹੜੀ ਉਹ ਪੰਜਾਬ ਦੇ ਵਿੱਚੋਂ ਜਿਹੜੇ ਅਰਪਿਤ ਸ਼ੁਕਲਾ DGP ਕਾਨੂੰਨ ਵਿਵਸਥਾ, ਉਹਨਾਂ ਨੇ ਅੱਜ ਫੇਰ ਅੰਕੜਾ ਜਾਰੀ ਕੀਤਾ। ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਅਸੀਂ ਚਲਾਇਆ ਹੋਇਆ ਤੇ ਉਹ ਕਹਿੰਦੇ ਵੀ 174ਵਾਂ ਦਿਨ ਆ ਅੱਜ ਤੇ 365 ਜਗ੍ਹਾ ਤੇ ਅਸੀਂ ਛਾਪੇਮਾਰੀ ਕੀਤੀ ਹੈ। ਤੇ ਉਹਨਾਂ ਨੇ ਦਾਅਵਾ ਕੀਤਾ ਕਿ ਅੱਜ ਅਸੀਂ ਜਿਹੜੇ 87 ਨਸ਼ਾ ਸਮਗਲਰ ਫੜੇ ਨੇ, 55 ਅਸੀਂ ਪਰਚੇ ਦਰਜ ਕੀਤੇ ਆ, FIR ਦਰਜ ਕੀਤੀਆਂ ਨੇ, 509 ਗ੍ਰਾਮ ਅਸੀਂ ਹੈਰੋਇਨ ਚਿੱਟਾ ਫੜਿਆ, 1 ਕਿਲੋ ਅਸੀਂ ਅਫੀਮ ਫੜੀ ਆ ਤੇ ਹਜ਼ਾਰਾਂ ਨਸ਼ੀਲੀਆਂ ਗੋਲੀਆਂ ਅਸੀਂ ਅੱਜ ਫੇਰ ਫੜੀਆਂ। ਇਹ ਦਾਅਵਾ ਪੁਲਿਸ ਨੇ ਕਰਤਾ। ਹੁਣ ਇਹ ਦਾਅਵਾ ਕਿੰਨਾ ਸੱਚ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਇਹ ਪੁਲਿਸ ਜਾਣੇ, ਮਹਿਕਮਾ ਜਾਣੇ, ਜਾਂ ਤੁਸੀਂ ਲੋਕ ਮਹਾਨ ਹੋ, ਤੁਸੀਂ ਜਾਣਦੇ ਹੋ ਸਕਦੇ ਹੋ, ਮੈਨੂੰ ਨਹੀਂ ਪਤਾ। ਪੁਲਿਸ ਦਾ ਦਾਅਵਾ ਹੈ, ਪੁਲਿਸ ਰੋਜ਼ ਦਾਅਵਾ ਕਰਦੀ ਹੈ। ਔਰ ਦੂਜੇ ਪਾਸੇ ਅੱਜ ਪੰਜਾਬ ਪੁਲਿਸ ਨੇ ਇੱਕ ਹੋਰ ਵੱਡਾ ਦਾਅਵਾ ਕੀਤਾ ਹੈ ਕਿ ਬਠਿੰਡਾ ਦੇ ਵਿੱਚ ਇੱਕ ਐਨਕਾਊਂਟਰ ਕੀਤਾ ਗਿਆ ਔਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਦੋ ਵਿਅਕਤੀਆਂ ਦਾ ਐਨਕਾਊਂਟਰ ਹੋਇਆ, ਉਹਨਾਂ ਦੇ ਨਾਲ ਮੁਕਾਬਲਾ ਹੋਇਆ ਔਰ ਉਹਨਾਂ ਦੇ ਲੱਤਾਂ 'ਚ ਗੋਲੀਆਂ ਵੱਜੀਆਂ ਨੇ। ਇਹ ਵੀ ਦਾਅਵਾ ਪੁਲਿਸ ਦਾ ਹੈ।
ਪੁਲਿਸ ਨੇ ਕਿਹਾ ਕਿ ਇਹ ਵਿਅਕਤੀਆਂ ਦੀ ਸਾਨੂੰ ਭਾਲ ਸੀਗੀ, ਇਹਨਾਂ ਨੇ ਵਾਰਦਾਤਾਂ ਕੀਤੀਆਂ ਸੀ ਤੇ ਜਦੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਪੁਲਿਸ ਤੇ ਹਮਲਾ ਕੀਤਾ, ਤਾਂ ਫਿਰ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਹੈ। ਪੁਲਿਸ ਰੋਜ਼ ਹੀ ਐਨਕਾਊਂਟਰ ਜਦੋਂ ਕਰਦੀ ਹੈ ਤਾਂ ਉਹ ਇਹ ਕਹਿੰਦੀ ਹੈ ਕਿ ਅਸੀਂ ਪਹਿਲਾਂ ਨਹੀਂ ਕਰਦੇ ਕੁਝ, ਅਸੀਂ ਜਵਾਬੀ ਕਾਰਵਾਈ ਕਰਦੇ ਹਾਂ। ਹੁਣ ਇਹ ਗੱਲ ਕਿੰਨਾ ਦਾਅਵਾ ਸੱਚਾ ਪੁਲਿਸ ਦਾ, ਇਹਦੇ ਬਾਰੇ ਵੀ ਆਪਾਂ ਕੁਝ ਨਹੀਂ ਕਹਿ ਸਕਦੇ। ਕਿੰਨਾ ਸੱਚਾ, ਕਿੰਨਾ ਝੂਠਾ, ਪੁਲਿਸ ਜਾਣੇ, ਐਨਕਾਊਂਟਰ ਵਾਲੇ ਜਾਣਨ। ਹਾਂ, ਕਿਤੇ ਪੁਲਿਸ ਨੇ ਸਹੀ ਐਨਕਾਊਂਟਰ ਵੀ ਕੀਤੇ ਹੋਣੇ, ਪਰ ਪੁਲਿਸ ਦੇ ਉੱਪਰ ਵੱਡੀ ਗਿਣਤੀ ਦੋਸ਼ ਅੱਜ ਤੱਕ ਇਹ ਲੱਗੇ ਕਿ ਪੁਲਿਸ ਝੂਠੇ ਐਨਕਾਊਂਟਰ ਵੀ ਕਰ ਦਿੰਦੀ ਹੈ। ਪਿਛਲੇ ਟਾਈਮ 'ਚ ਪੁਲਿਸ ਦੇ ਉੱਪਰ ਝੂਠੇ ਐਨਕਾਊਂਟਰ ਕਰਨ ਕਰਕੇ ਅਦਾਲਤਾਂ ਨੇ ਪੁਲਿਸ ਦੇ ਵੱਡੇ ਵੱਡੇ ਅਫਸਰਾਂ ਤੱਕ ਨੂੰ ਸਜ਼ਾਵਾਂ ਦਿੱਤੀਆਂ ਨੇ। ਹੁਣ ਆਪਾਂ ਇੱਕ ਮਾਮਲਾ ਹੋਰ ਤੁਹਾਡੇ ਨਾਲ ਸਾਂਝਾ ਕਰਨਾ। ਪੰਜਾਬ ਦੇ ਵਿੱਚ ਇੱਕ ਵੱਡਾ ਰੌਲਾ ਪਿਆ ਕਿ ਜਿਹੜੇ ਸ਼ੰਭੂ ਤੇ ਖਨੌਰੀ ਮੋਰਚੇ ਚੋਂ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਸੀ, ਕਿਸਾਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਚੋਂ ਕਈ ਟਰਾਲੀਆਂ ਆਮ ਆਦਮੀ ਪਾਰਟੀ ਦਾ ਇੱਕ ਆਗੂ ਹੈ ਨਾਭੇ ਦਾ, ਉਹਦੇ ਕੋਲੋਂ ਬਰਾਮਦ ਹੋ ਰਹੀਆਂ। ਇਹ ਦਾਅਵਾ ਕਿਸਾਨ ਕਰ ਰਹੇ ਨੇ। ਕਿਸਾਨ ਕਹਿੰਦੇ ਅਸੀਂ ਛਾਪਾ ਮਾਰਿਆ, ਸਾਨੂੰ ਗੁਪਤ ਸੂਚਨਾ ਮਿਲੀ ਸੀ ਔਰ ਸਾਨੂੰ ਪੂਰੀ ਪਛਾਣ ਸੀ ਟਰਾਲੀਆਂ ਦੇ ਇੱਕ ਇੱਕ ਸਮਾਨ ਦੀ, ਟਾਇਰਾਂ ਦੀ, ਸਭ ਕੁਝ ਦੀ, ਔਰ ਉਹਦੇ ਗੋਦਾਮ ਚੋਂ, ਉਹਦੇ ਵਰਕਸ਼ਾਪ ਤੋਂ ਅਸੀਂ ਇਹ ਸਾਰਾ ਕੁਝ ਬਰਾਮਦ ਕੀਤਾ। ਔਰ ਕਿਸਾਨ ਹੁਣ ਇਹ ਉਲਾਂਭਾ ਬਹੁਤ ਵੱਡਾ ਆਮ ਆਦਮੀ ਪਾਰਟੀ ਨੂੰ ਦੇ ਰਹੇ ਨੇ ਤੇ ਕਹਿ ਰਹੇ ਨੇ ਕਿ ਤੁਸੀਂ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਹਾਂ, ਤੇ ਆਹ ਕੀ ਹੈ? ਕਿਸਾਨ ਕਹਿੰਦੇ ਪਏ ਨੇ ਕਿ ਇਹ ਟਰਾਲੀ ਚੋਰਾਂ ਦੀ ਸਰਕਾਰ ਹੈ। ਕਿਸਾਨ ਆਗੂ ਜਸਵਿੰਦਰ ਸਿੰਘ ਜਿਹੜੇ ਸੋਮਾ, ਉਹ ਦਾਅਵਾ ਕਰ ਰਹੇ ਆ, ਉਹ ਕਹਿੰਦੇ ਅਸੀਂ ਮੀਡੀਆ ਨੂੰ ਨਾਲ ਲੈ ਕੇ, ਪੁਲਿਸ ਨੂੰ ਨਾਲ ਲੈ ਕੇ ਇੱਥੇ ਛਾਪਾ ਮਾਰਿਆ ਤੇ ਸਾਡੀਆਂ ਟਰਾਲੀਆਂ ਇੱਥੋਂ ਬਰਾਮਦ ਹੋਈਆਂ। ਜਸਵਿੰਦਰ ਸਿੰਘ ਸੋਮਾ ਤਾਂ ਇੱਥੋਂ ਤੱਕ ਕਹਿ ਰਹੇ ਆ ਕਿ ਜਿਹੜੀ ਟਰਾਲੀ 'ਚ ਮੈਂ 400 ਦਿਨ ਬਤੀਤ ਕੀਤੇ ਨੇ ਬਾਰਡਰ ਤੇ, ਉਸ ਟਰਾਲੀ ਦਾ ਸਾਰਾ ਸਮਾਨ ਤੇ ਉਹ ਟਰਾਲੀ ਇੱਥੋਂ ਮਿਲੀ ਹੈ। ਹੁਣ ਜਸਵਿੰਦਰ ਸਿੰਘ ਸੋਮਾ ਦਾ ਇਹ ਦਾਅਵਾ ਕਿੰਨਾ ਠੀਕ ਹੈ, ਇਹ ਉਹਨਾਂ ਨੂੰ ਪਤਾ, ਪਰ ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੁਲਿਸ ਦੀ ਮਦਦ ਦੇ ਨਾਲ ਸ਼ੰਭੂ ਤੇ ਖਨੌਰੀ ਤੋਂ ਕਿਸਾਨਾਂ ਨੂੰ ਖਦੇੜਿਆ, ਉਸੇ ਦਿਨ ਤੋਂ ਇਹ ਬਹੁਤ ਗੰਭੀਰ ਤੇ ਵੱਡੇ ਦੋਸ਼ ਲੱਗ ਰਹੇ ਆ ਆਮ ਆਦਮੀ ਪਾਰਟੀ ਦੇ ਉੱਪਰ, ਪੁਲਿਸ ਦੇ ਉੱਪਰ, ਵੀ ਇਹਨਾਂ ਨੇ ਟਰਾਲੀਆਂ ਚੋਰੀ ਕੀਤੀਆਂ, ਇਹਨਾਂ ਨੇ ਉਹਨਾਂ ਬਾਰਡਰਾਂ ਤੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ। ਤੇ ਪਰ ਆਮ ਆਦਮੀ ਪਾਰਟੀ ਦੇ ਬੰਦੇ ਕਹਿ ਰਹੇ ਆ ਵੀ ਨਾ ਜੀ ਨਾ, ਅਸੀਂ ਅਜਿਹਾ ਕੁਝ ਨਹੀਂ ਕੀਤਾ। ਪਹਿਲਾਂ ਵੀ ਇੱਕ ਟਰਾਲੀ ਇੱਕ ਬੰਦੇ ਕੋਲੋਂ ਬਰਾਮਦ ਹੋਈ ਸੀ, ਜਿਹੜਾ ਪੁਲਿਸ 'ਚ ਦੱਸਿਆ ਜਾਂਦਾ ਸੀ, ਉਹ ਲੈ ਗਿਆ ਸੀ ਔਰ ਫਿਰ ਬਾਅਦ ਦੇ ਵਿੱਚ ਪਰਚਾ ਦਰਜ ਹੋਇਆ ਸੀਗਾ। ਉਹ ਉਸ ਮਾਮਲੇ 'ਚ FIR ਦਰਜ ਹੋਈ ਹੋਈ ਆ ਤੇ ਹੁਣ ਆ ਨਵਾਂ ਮਾਮਲਾ ਸਾਹਮਣੇ ਆਇਆ ਅੱਜ ਨਾਭਾ ਤੋਂ। ਇਹ ਸਭ ਕੁਝ ਬਾਰੇ ਤੁਸੀਂ ਵੀ ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।